ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਆ? ਹੋਪ ਕਿ ਸਾਰੇ ਵਧੀਆ। ਸੋ ਇਹ ਅਗਲੀ ਵੀਡੀਓ ਜਿਹਦੇ ਵਿੱਚ ਅਸੀਂ ਸਾਰੇ ਤੁਹਾਡੇ ਅੱਜ ਕਮੈਂਟ ਪੜ੍ਹਨੇ ਆ, ਜੋ ਵੀ ਅਪਾਇੰਟਮੈਂਟਾਂ ਦੇ ਰਿਲੇਟਡ ਹੋਊਗੀ ਜਾਂ ਜੋ ਤੁਸੀਂ ਕਮੈਂਟਾਂ 'ਚ ਪੁੱਛਿਆ ਹੋਇਆ ਉਹਦੇ ਬਾਰੇ ਆਨਸਰਸ ਹੋਣਗੇ। ਸੋ ਜਿੱਦਾਂ ਜਿੱਦਾਂ ਵੀ ਕਮੈਂਟਸ ਹੈਗੇ ਆ, ਆਪਾਂ ਕਮੈਂਟ ਸੈਕਸ਼ਨ ਵਿੱਚ ਜਾ ਕੇ ਪੜ੍ਹਦੇ ਆ ਕੀ ਕੀ ਕਮੈਂਟ ਆਏ ਆ। ਸਭ ਤੋਂ ਪਹਿਲਾਂ ਆ ਗਿਆ ਕੌਰ ਸਰਦਾਰਨੀ PB07, Palwinder Kaur, Khalsa Waheguru ji ਕੀ ਫਤਿਹ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸ਼ੇਰਾ ਸਿੰਘ, ਵਾਹਿਗੁਰੂ ਜੀ ਕਾ ਖਾਲਸਾ ਜੀ, ਵਾਹਿਗੁਰੂ ਜੀ ਕੀ ਫਤਿਹ। ਮੁਕੇਸ਼ ਕੁਮਾਰ, ਨਮਸਤੇ ਭਾਜੀ, ਮੇਰੇ ਪੇਪਰ 9 ਮੰਥ ਵਾਲੇ ਆ, ਟਾਈਮ 11 ਵੱਜ ਕੇ 2 ਮਿੰਟ 4 ਸੈਕਿੰਡ ਹੈ, ਨਪੋਲੀ ਸੇ ਕਿਤਨਾ ਟਾਈਮ लगेगा? 12/2/25। ਕਮੈਂਟ का जवाब जरूर देना। ਹਾਂਜੀ ਮੁਕੇਸ਼ ਕੁਮਾਰ ਜੀ, ਨਪੋਲੀ ਵਾਲੀ ਸਾਈਡ ਤੁਹਾਨੂੰ ਪਤਾ ਕਿ ਹਰ ਸਾਲ ਕੋਈ ਨਾ ਕੋਈ ਚੱਕਰ ਪਿਆ ਰਹਿੰਦਾ ਹੈ। ਜੇ ਨਪੋਲੀ ਵਾਲੀ ਸਾਈਡ ਪੇਪਰ ਨਹੀਂ ਆ ਰਹੇ, ਇਹਦਾ ਮਤਲਬ ਕੁਝ ਨਾ ਕੁਝ ਵਜ੍ਹਾ ਹੋ ਸਕਦੀ ਹੈ। ਆਪਣੇ ਏਜੰਟ ਨੂੰ, ਆਪਣੇ ਮਾਲਕ ਨੂੰ ਸਹੀ ਤਰੀਕੇ ਨਾਲ ਪੁੱਛ ਲਓ ਕਿ ਪੇਪਰਾਂ ਦੇ ਵਿੱਚ ਮੇਰਾ ਨਾਮ ਆਇਆ ਜਾਂ ਨਹੀਂ ਆਇਆ। ਜੇ ਨਹੀਂ ਆਇਆ ਤਾਂ ਵੇਟ ਕਰਨ ਦੀ ਮੇਰੇ ਹਿਸਾਬ ਨਾਲ ਤਾਂ ਕੋਈ ਲੋੜ ਨਹੀਂ ਹੈਗੀ। ਮਹਿਤਾ, ਵੈਰੀ ਨਾਈਸ ਭਾਜੀ, ਗੁੱਡ ਇਨਫੋਰਮੇਸ਼ਨ, thank you ਜੀ। ਗੁਰਬਖਸ਼ ਬੱਦਨ, ਗੁੱਡ ਨਿਊਜ਼, thank you ਜੀ। ਜਤਿੰਦਰਪਾਲ, good morning sir, good morning ਜੀ। ਫਿਰ ਆ ਗਿਆ ਹੈਪੀ ਮਨਹਾਸ, 22 ਅਗਸਤ ਵਾਲਿਆਂ ਦੀ ਅਪਾਇੰਟਮੈਂਟ ਵੀ ਪਹਿਲਾਂ ਮਿਲਦੀ ਪਈ ਹੈ ਕਿ ਨਹੀਂ, ਦੱਸਿਓ। ਅਗਸਤ ਵਾਲਿਆਂ ਦੀ ਅਪਾਇੰਟਮੈਂਟ ਬਾਰੇ ਹਜੇ ਤੱਕ ਕੁਝ ਨਹੀਂ ਪਤਾ ਹੈਗਾ। ਉਸ ਤੋਂ ਬਾਅਦ ਆ ਗਿਆ ਜਸ਼ਨਦੀਪ ਸਿੰਘ, ਹੈਲੋ ਵੀਰੇ, ਕਿੰਨੇ ਰੈਫਰੈਂਸ ਨੰਬਰ ਤੱਕ ਪੇਮੈਂਟ ਲਿੰਕ ਆ ਗਏ ਨੇ, ਦੱਸਿਓ। ਪੇਮੈਂਟ ਲਿੰਕ 77 78 ਹਜ਼ਾਰ ਦੇ ਨੇੜੇ ਤੇੜੇ ਤੱਕ ਆ ਗਏ ਉਹ ਆ, ਬਾਕੀਆਂ ਦੇ ਹਜੇ ਆਉਣੇ ਆ ਕਿਉਂਕਿ ਅਪਾਇੰਟਮੈਂਟਸ ਹਜੇ ਬੰਦ ਹੈਗੀਆਂ। ਅਪਾਇੰਟਮੈਂਟ ਜਦੋਂ ਹੀ ਓਪਨ ਹੋਈਆਂ, ਨਾਲ ਹੀ ਪੇਮੈਂਟ ਲਿੰਕ ਆ ਜਾਣੇ ਹੈਗੇ ਆ। ਸਰ ਜੀ, ਬਾਰੀ ਸਿਟੀ ਆ ਪੇਪਰ ਕਬ ਤੱਕ ਚਾਂਸ ਹੈ? ਦੇਖੋ, ਜਿੰਨੇ ਕੁ ਪੇਪਰ ਨਿਕਲਣੇ ਸੀਗੇ, ਮੇਰੇ ਹਿਸਾਬ ਨਾਲ ਤਾਂ ਨਿਕਲ ਚੁੱਕੇ ਆ, ਠੀਕ ਹੈ ਨਾ? ਜੂਨ ਤੱਕ ਮੈਂ ਤੁਹਾਨੂੰ ਵੇਟ ਕਰਨ ਦੀ ਕਿਹਾ ਸੀਗਾ। ਬਾਕੀ ਦੇਖੋ, ਜੇਕਰ ਰੱਬ ਨੇ ਚਾਹਿਆ ਤਾਂ ਨਿਕਲੂਗੇ, ਪਰ ਜਿਹਦਾ ਨਾਂ ਕੋਟੇ 'ਚ ਆ ਗਿਆ, ਉਹਦਾ ਆ ਗਿਆ। ਹੁਣ ਉਹ ਅੱਗੇ ਮੈਨੂੰ ਲੱਗਦਾ ਨਹੀਂ ਵੀ ਕਿਸੇ ਦੇ ਚਾਂਸ ਜ਼ਿਆਦਾ ਹੋਊਗੇ। ਫਿਰ ਉਸ ਤੋਂ ਬਾਅਦ ਆ ਗਿਆ ਟਿਪਸ ਫੋਰ you, ਵੀਰੇ ਮੇਰੀ 7 ਨਵੰਬਰ ਦੀ ਆ, ਉਹ ਵੀ ਚੇਂਜ ਹੋ ਕੇ ਜੁਲਾਈ ਦੀ ਮਿਲ ਸਕਦੀ ਆ? ਨਹੀਂ ਭਾਜੀ, ਨਵੰਬਰ ਵਾਲਿਆਂ ਦੀ ਹਜੇ ਤੱਕ ਕੋਈ ਅਪਡੇਸ਼ਨ ਨਹੀਂ ਹੈਗੀ, ਸਿਰਫ ਅਕਤੂਬਰ ਵਾਲਿਆਂ ਦੀ ਆਟੋਮੈਟਿਕਲੀ ਜਿਹੜੀ ਹੈਗੀ ਆ ਅੱਗੇ ਅਪਡੇਸ਼ਨ ਹੋ ਕੇ ਆਈ ਆ। ਮਨਦੀਪ ਬਾਠ, ਬ੍ਰੋ ਫੈਮਿਲੀ ਅਪਾਇੰਟਮੈਂਟ ਵੀ ਸ਼ਫਲ ਹੋ ਰਹੀਆਂ? ਅਕਤੂਬਰ ਵਾਲੀਆਂ ਲਗਭਗ ਸਾਰੀਆਂ ਹੋਈਆਂ ਜੀ, ਬਾਕੀ ਹਜੇ ਬਾਕੀਆਂ ਦਾ ਨਹੀਂ ਬਹੁਤਾ ਕਹਿ ਸਕਦੇ। ਹਰਮਿੰਦਰ ਸਿੰਘ, ਹੈਲੋ ਵੀਰ, ਡੋਮੈਸਟਿਕ ਪੇਪਰ 15 ਜੂਨ ਨੂੰ ਨੂਲਾ ਉਸਤਾ ਇਸ਼ੂ ਹੋਇਆ। ਵੀਰ, ਨਿਊ ਅਪਾਇੰਟਮੈਂਟ ਬੁੱਕ ਕਰਨ ਤੋਂ ਬਾਅਦ ਰੈਫਰੈਂਸ ਨੰਬਰ ਕਿੰਨੀ ਦੇਰ ਤੱਕ ਮਿਲ ਜਾਂਦਾ? ਵੀਰ, ਇਸ ਟਾਈਮ ਮੈਂ ਗਲਫ ਵਿੱਚ ਹਾਂ, ਕਿ ਮੈਨੂੰ ਰੈਫਰੈਂਸ ਨੰਬਰ ਮਿਲਣੇ ਤੋਂ ਬਾਅਦ ਹੀ ਗਲਫ ਕੰਟਰੀ ਤੋਂ ਇੰਡੀਆ ਮੂਵ ਹੋਣਾ ਚਾਹੀਦਾ? ਦੇਖੋ ਭਾਜੀ, ਗਲਫ ਕੰਟਰੀ ਦੇ ਵਿੱਚ ਤੁਸੀਂ ਹੈਗੇ, ਹਰਮਿੰਦਰ ਸਿੰਘ ਦੀ ਗੱਲ ਕਰ ਰਹੇ ਹਾਂ, ਤੁਹਾਨੂੰ ਅਪਾਇੰਟਮੈਂਟ ਲੈਣ ਤੋਂ ਬਾਅਦ ਵੀ ਇੱਥੇ ਆਉਣ ਦੀ ਲੋੜ ਨਹੀਂ ਹੈਗੀ। ਅਪਾਇੰਟਮੈਂਟ ਦੇ ਵਿੱਚ 3-4 ਮਹੀਨੇ ਦਾ ਗੈਪ ਪੈਂਦਾ ਆ। ਜਦੋਂ ਅਪਾਇੰਟਮੈਂਟ ਨੇੜੇ ਆ ਜਾਊਗੀ, ਪੇਪਰ ਜਮ੍ਹਾਂ ਕਰਾਉਣੇ ਆ, ਉਸ ਵੇਲੇ ਤੁਸੀਂ ਉੱਥੋਂ ਛੱਡ ਕੇ ਕੰਪਨੀ ਜਿਹੜਾ ਹੈਗਾ ਤੁਸੀਂ ਆ ਸਕਦੇ ਹੈਗੇ ਆ, ਅਦਰਵਾਈਜ਼ ਪਹਿਲਾਂ ਆਉਣ ਦੀ ਲੋੜ ਨਹੀਂ। ਬਾਕੀ ਜਿਹੜਾ ਰੈਫਰੈਂਸ ਨੰਬਰ ਹੈਗਾ ਆ, ਉਹ ਜਿੱਦਾਂ ਹੀ ਫਿਲ ਕਰਦੇ ਹੈਗੇ, ਨਾਲ ਹੀ ਵਿਦਇਨ ਸੈਕਿੰਡਸ ਦੇ ਵਿੱਚ ਤੁਹਾਨੂੰ ਮਿਲ ਜਾਂਦਾ, ਜਿੱਦਾਂ ਹੀ ਤੁਹਾਡਾ ਅਪਲੋਡ ਹੋ ਜਾਣਾ ਆ। ਹਜੇ ਅਪਾਇੰਟਮੈਂਟਸ ਬੰਦ ਆ, ਹੋ ਸਕਦਾ ਕਿ ਜਲਦੀ ਖੁੱਲ ਜਾਣ। ਜਸਪਾਲ ਸਿੰਘ, ਭਾਜੀ ਮੇਰਾ ਰਿਫਰੈਸ਼ ਨੰਬਰ ਆ ਗਿਆ, ਅਜੇ ਕੋਈ ਅਪਾਇੰਟਮੈਂਟ ਡੇਟ ਨਹੀਂ ਦਿੱਤੀ ਐਮਬੈਸੀ ਵੱਲੋਂ ਕਿਆ? ਰਿਫਰੈਸ਼ ਨੰਬਰ ਨਹੀਂ, ਰੈਫਰੈਂਸ ਨੰਬਰ ਹੁੰਦਾ ਭਾਜੀ ਜਸਪਾਲ ਸਿੰਘ ਜੀ। ਰੈਫਰੈਂਸ ਨੰਬਰ ਆ ਗਿਆ ਆ, ਟੈਨਸ਼ਨ ਨਾ ਲਓ, ਵੇਟ ਕਰ ਲਓ, ਆ ਜਾਣੀ ਹੈ। ਮੈਨੂੰ ਲੱਗਦਾ ਹਫਤੇ ਦੇ ਵਿੱਚ ਵਿੱਚ ਸਾਰਿਆਂ ਦੀ ਅਪਾਇੰਟਮੈਂਟ ਆ ਜਾਣੀ ਆ। ਭਾਜੀ, ਇਟਲੀ ਤੋਂ ਕਿਹੜੇ ਡਾਕੂਮੈਂਟ ਚਾਹੀਦੇ ਹੁੰਦੇ ਫਾਈਲ 9 ਮੰਥ ਵਾਲੇ ਵਿੱਚ? ਇਟਲੀ ਦੇ ਵਿੱਚੋਂ ਨਰੇਸ਼ ਕੁਮਾਰ ਜੀ, ਫਾਈਲ ਜਦੋਂ ਜਮ੍ਹਾਂ ਕਰਾਉਣੀ ਆ, ਮਾਲਕ ਦੀ ਆਈਡੀ, ਠੀਕ ਹੈ ਜੀ, ਫਿਰ ਮਾਲਕ ਦੀ ਸੋਜੋਰਨੋ ਵੀ ਤੁਸੀਂ ਮਤਲਬ ਆਈਡੀ ਵਿੱਚ ਹੀ ਆ ਜਾਂਦੀ ਇੱਕ ਤਰ੍ਹਾਂ ਦੀ। ਫਿਰ ਉਸ ਤੋਂ ਬਾਅਦ ਸੀਸ ਟੈਗ, ਠੀਕ ਹੈ ਜੀ, ਫਿਰ ਉਸ ਤੋਂ ਬਾਅਦ ਨੂਲਾ ਓਸਤਾ। ਇਹ ਮੇਨ ਚੀਜ਼ਾਂ ਹੁੰਦੀਆਂ ਜਿਹੜੀਆਂ ਬਾਹਰੋਂ ਸਾਨੂੰ ਚਾਹੀਦੀਆਂ। ਕਈ ਵਾਰੀ ਉਹ ਆਪਣੀ ਜਿਹੜਾ ਕੰਟਰੈਕਟ ਹੈਗਾ ਮੰਗ ਲੈਂਦੇ, ਅਦਰਵਾਈਜ਼ ਕੰਟਰੈਕਟ ਦੀ ਲੋੜ ਨਹੀਂ ਪੈਂਦੀ। ਵੀਰ ਜੀ, ਸਾਲ ਵਾਲੇ ਪੇਪਰਾਂ ਦਾ ਕੀ ਬਣੂ, ਹਜੇ ਤੱਕ ਨਹੀਂ ਆਏ ਨੂਲੇ ਓਸਤੇ? ਗੁਰਬਾਜ ਸਿੰਘ ਭਾਜੀ, ਸਾਲ ਵਾਲੇ ਪੇਪਰਾਂ ਦਾ ਹੀ ਹੁਣ ਟਾਈਮ ਨਿਕਲਣਾ ਜਿਹੜਾ ਜੁਲਾਈ ਆ, ਬਾਕੀ ਸਾਰਿਆਂ ਦਾ ਜ਼ੋਰ ਲੱਗ ਗਿਆ, ਹੁਣ ਸਾਲ ਵਾਲੇ ਪੇਪਰਾਂ ਦੀ ਵਾਰੀ ਆਉਣੀ ਆ। ਮਨਦੀਪ ਰਲ, ਭਾਜੀ ਕੀ ਰੈਫਰੈਂਸ ਨੰਬਰ ਚੱਲ ਰਿਹਾ? ਰੈਫਰੈਂਸ ਨੰਬਰ 83,000 ਚੱਲ ਰਿਹਾ ਆ, 83 84,000 ਜਿਹੜਾ ਮਤਲਬ ਮਿਲਦਾ ਪਿਆ ਆ, ਤੇ ਜਿਹੜੀਆਂ ਅਪਾਇੰਟਮੈਂਟਾਂ ਇਸ਼ੂ ਹੋ ਰਹੀਆਂ ਰੈਫਰੈਂਸ ਨੰਬਰ ਤੇ, ਉਹ 77 78,000 ਚੱਲਣ ਡਿਆ ਜੀ। ਹੁਣ ਕਦੋਂ ਓਪਨ ਹੋਣੀ ਅਪਾਇੰਟਮੈਂਟ? ਹੁਣ ਜਿਹੜੀਆਂ ਅਪਾਇੰਟਮੈਂਟ ਓਪਨ ਹੋਣੀਆਂ ਨਾ, ਇਹ ਮੇ ਬੀ ਆਹ ਵੀਕ ਦੇ ਐਂਡ ਤੱਕ ਮੇਰੇ ਹਿਸਾਬ ਨਾਲ ਹੋ ਜਾਣੀਆਂ ਆ। ਪੰਜਾਬੀ ਫੌਜੀ, ਸਰ ਬੁਲਗਾਰੀਆ ਦੀ ਅਪਾਇੰਟਮੈਂਟ ਨਹੀਂ ਮਿਲ ਰਹੀ ਵਰਕ ਪਰਮਿਟ ਦੀ? ਨਹੀਂ ਜੀ, ਬੁਲਗਾਰੀਆ ਬਾਰੇ ਮੈਨੂੰ ਕੁਝ ਨਹੀਂ ਪਤਾ, ਮੈਨੂੰ ਸਿਰਫ ਤੇ ਸਿਰਫ ਇਟਲੀ ਬਾਰੇ ਪਤਾ ਆ। ਤੇ ਇਹ ਕੁਝ ਕੁ ਕਮੈਂਟ ਸੀਗੇ ਜਿਹੜੇ ਪੜ੍ਹਨੇ ਜ਼ਰੂਰੀ ਸੀਗੇ। ਸੋ ਤੁਹਾਡਾ ਵੀ ਕੋਈ ਇਨਕੁਆਇਰੀ ਹੈਗੀ, ਥੱਲੇ ਕਮੈਂਟ ਕਰ ਦਿਓ। ਬਾਕੀ ਯਾਰ ਮੈਂ ਦੇਖੋ ਇੱਕ ਮਤਲਬ ਵੀਡੀਓ ਦੇ ਵਿੱਚ, ਦੋ ਤਿੰਨ ਵੀਡੀਓ 'ਚ ਮੈਂ ਕਿਹਾ ਸੀਗਾ ਕਿ ਮੈਂ ਆਪਣੀ ਫੀਸ ਰੱਖੀ ਹੈਗੀ ਆ 500 ਰੁਪਇਆ ਜਾਂ ਕੁਝ ਵੀ ਆ। ਉਹਦਾ ਇੱਕ ਰੀਜ਼ਨ ਆ ਉਹਦਾ ਰੱਖਣ ਦਾ ਕਿ ਕਈ ਵਾਰੀ ਨਾ ਵੈਸੇ ਹੀ ਕੋਈ ਬੰਦਾ ਕੀ ਕਰਦੇ ਹੈਗੇ ਆ, ਉਹ ਇੱਕ ਸਲਿੱਪ ਭੇਜ ਦਊਗੇ, ਭਾਜੀ ਇਹ ਸਲਿੱਪ ਜਿਹੜੀ ਹੈਗੀ ਆ, ਉਹ ਮੈਨੂੰ ਆਹ ਏਜੰਟ ਕਹਿੰਦਾ ਪਿਆ ਤੇਰੀ ਸਲਿੱਪ ਫੇਕ ਆ, ਮੈਂ ਦੂਜੇ ਤੋਂ ਪੁੱਛਿਆ ਉਹ ਕਹਿੰਦਾ ਸਹੀ ਆ। ਯਾਰ ਇਹ ਕੋਈ ਗੱਲਾਂ ਕਰਨ ਵਾਲੀਆਂ ਨਹੀਂ ਹੈਗੀਆਂ। ਇਸ ਕਰਕੇ ਮੈਂ 500 ਫੀਸ ਤਾਂ ਕਿਹਾ ਸੀਗਾ ਕਿ ਜੇ ਕੋਈ ਚੱਜ ਦੀ ਗੱਲ ਹੈਗੀ ਆ, ਬੰਦਾ ਸਿਰਫ ਉਹੀ ਮੇਰੇ ਨਾਲ ਗੱਲ ਕਰੂਗਾ, ਮੇਰਾ ਟਾਈਮ ਨਹੀਂ ਖਰਾਬ ਹੋਊਗਾ, ਕਿਉਂਕਿ ਮੈਂ ਵੀ ਆਪਣਾ ਟਾਈਮ ਕੱਢਣਾ ਹੁੰਦਾ ਆ ਆਪਣੀ ਡੇਲੀ ਰੂਟੀਨ ਦੇ ਵਿੱਚੋਂ। ਪਰ ਹਜੇ ਤੱਕ ਮੈਂ ਕਿਸੇ ਕੋਲ ਕੋਈ 500 ਰੁਪਇਆ ਚਾਰਜ ਨਹੀਂ ਲਿਆ, ਕਿਉਂਕਿ ਮੈਂ 500 ਤਾਂ ਹੀ ਕਿਹਾ ਸੀਗਾ ਕਿ ਜਿਹਨੂੰ ਜ਼ਿਆਦਾ ਜ਼ਰੂਰੀ ਗੱਲ ਹੋਊਗੀ ਉਹਨੇ ਮੇਰੇ ਨਾਲ ਕੰਟੈਕਟ ਕਰਨਾ। ਤੇ ਜੋ ਪਿਛਲੇ ਹਫਤੇ ਦਾ ਉਹ 10 ਦਿਨਾਂ ਤੋਂ ਹੋ ਰਿਹਾ, ਮੈਨੂੰ ਕਾਲਾਂ ਆਉਣੀਆਂ ਘੱਟ ਕਰ ਗਈਆਂ ਸੀ। ਪਰ ਮੈਂ ਕਿਸੇ ਤੋਂ ਕੋਈ ਪੈਸੇ ਪੂਸੇ ਨਹੀਂ ਲੈਂਦਾ ਹੈਗਾ, ਜੋ ਮੈਨੂੰ ਪਤਾ ਹੈਗਾ ਮੈਂ ਤੁਹਾਨੂੰ ਦੱਸ ਦਿੰਦਾ ਫ੍ਰੀ ਆਫ ਕਾਸਟ। ਜੇ ਕਿਸੇ ਨੇ ਦੱਸਣਾ ਪੁੱਛਣਾ ਹੁੰਦਾ ਨਾ, ਉਹ ਪਲੀਜ਼ ਰਿਕੁਐਸਟ ਆ, ਸਵੇਰੇ ਇੰਡੀਆ ਦੇ 9 ਵਜੇ ਤੋਂ ਲੈ ਕੇ ਸ਼ਾਮੀ 4-5 ਵਜੇ ਤੱਕ ਹੀ ਮੈਸੇਜ ਕਰਿਆ ਕਰੋ WhatsApp ਦੇ ਉੱਤੇ। ਕਈ ਬੰਦੇ ਕੀ ਕਰਦੇ, ਸਿੱਧੇ ਕਾਲ ਕਰਨ ਲੱਗ ਪੈਂਦੇ ਆ। ਰਾਤ ਦੇ 12-1 ਵਜੇ ਵੀ ਮੈਨੂੰ ਕਾਲਾਂ ਆਉਂਦੀਆਂ, 11 ਵਜੇ ਵੀ ਆਉਂਦੀਆਂ। ਮੈਂ 9 ਵਜੇ ਸੌਂ ਜਾਂਦਾ ਆ। ਇਹ ਐਮਰਜੈਂਸੀ ਵਾਸਤੇ ਆਪਣਾ ਫੋਨ ਔਨ ਕੀਤਾ ਹੁੰਦਾ ਤੇ ਉਹ ਫੋਨ ਫੇਰ ਜਿਹੜਾ ਹੈਗਾ ਕਾਲ ਆ ਜਾਂਦੀ ਆ ਵੀ ਮੁੜ ਕੇ ਗੱਲ ਕੀ ਨਿਕਲਦੀ ਆ, ਭਾਜੀ ਉਹ ਏਜੰਟ ਕਹਿੰਦਾ ਪਿਆ ਤੇਰੇ ਪੇਪਰ ਨਕਲੀ ਆ, ਤੁਸੀਂ ਮੈਨੂੰ ਦੱਸੋ ਅਸਲੀ ਆ। ਯਾਰ ਇਹ ਚੀਜ਼ਾਂ ਨਹੀਂ ਹੁੰਦੀਆਂ ਹੈਗੀਆਂ, ਇਸ ਕਰਕੇ ਮੈਂ ਉਹ ਚੀਜ਼ਾਂ ਕਹਿੰਦਾ ਪਿਆ। ਜਦੋਂ ਵੀ ਤੁਸੀਂ ਕਾਲ ਕਰਨੀ ਹੈਗੀ ਆ, ਇੰਡੀਆ ਦੇ 9 ਵਜੇ ਤੋਂ ਲੈ ਕੇ ਸ਼ਾਮੀ 5 ਵਜੇ ਤੱਕ ਕਾਲ ਕਰੋ, ਇਸ ਤੋਂ ਇਲਾਵਾ ਕਾਲ ਨਾ ਕਰੋ, ਠੀਕ ਹੈ। ਬਾਕੀ thank you so much, ਤੁਸੀਂ ਇੰਨਾ ਸਪੋਰਟ ਕਰਦੇ, ਪਿਆਰ ਕਰਦੇ ਆ ਤੇ ਸਪੋਰਟ ਕਰਦੇ ਰਹੋ। ਬਾਕੀ ਅਪਾਇੰਟਮੈਂਟ ਬੁੱਕ ਕਰਵਾਉਣੀਆਂ ਆ, ਆਹ ਨੰਬਰ ਦਿੱਤਾ ਹੋਇਆ ਆ, ਫਾਈਲ ਰੈਡੀ ਕਰਾਉਣੀ ਹੈਗੀ ਆ, ਇੰਸ਼ੋਰੈਂਸ ਕਰਨੀ ਹੈਗੀ ਆ, ਨੰਬਰਾਂ ਤੇ ਤੁਸੀਂ ਕਾਲ ਕਰ ਸਕਦੇ ਹੋ। Best of luck.